ਦਲ ਪੰਥ ਦੀ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼। ਭੋਗਪੁਰ ਦੇ ਨਜ਼ਦੀਕ ਪਿੰਡ ਬਹਿਰਾਮ ਸ਼ਰਿਸ਼ਤਾ ਵਿਖੇ ਪੰਤਾਲੀ ਮਰਲੇ ਦੇ ਕਰੀਬ ਜਗ੍ਹਾ ਜੋ ਬਾਕਰ ਬੋਰਡ ਦੀ ਸੀ, ਵੀਹ ਸਾਲ ਪਹਿਲਾਂ ਬਾਬਾ ਗੁਰਮੀਤ ਸਿੰਘ ਜੀ ਦੇ ਰਿਸ਼ਤੇਦਾਰ ਦੇ ਨਾਮ ਸੀ ਤੇ ਇੱਕ ਅਪ੍ਰੈਲ ਦੋ ਹਜ਼ਾਰ ਇੱਕੀ ਨੂੰ ਬਾਬਾ ਗੁਰਮੀਤ ਸਿੰਘ ਜੀ ਦੇ ਨਾਂ ਤੇ ਇੰਤਕਾਲ ਹੋ ਗਿਆ, ਪਰ ਫਿਰ ਵੀ ਉਸ ਜਗ੍ਹਾ ਤੇ ਕਬਜ਼ਾ ਕਰਨ ਦੀ ਹੋ ਰਹੀ ਕੋਸ਼ਿਸ਼। ਆਓ ਦੇਖਦੇ ਹਾਂ ਭੋਗਪੁਰ ਤੋਂ DOABE DI AWAZ ਪੱਤਰਕਾਰ ਗੁਰਪਾਲ ਸਿੰਘ ਸਾਬੀ ਦੀ ਵਿਸ਼ੇਸ਼ ਰਿਪੋਰਟ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਬੇਨਤੀ ਆ ਕਿ ਪਿੰਡ ਬਰਾਮ, ਥਾਣਾ ਭੋਗਪੁਰ, ਬਰਾਮ ਸਰਿਸ਼ਤੇ ਦੇ ਵਿੱਚ ਕੋਈ ਪੰਤਾਲੀ ਮਰਲੇ ਜਗ੍ਹਾ ਆ ਬਾਕਰ ਬੋਰਡ ਦੀ। ਉਹ ਦਾਸ ਵੱਲੋਂ ਇੱਕ ਚਾਰ ਇੱਕੀ ਦੇ ਵਿੱਚ ਲੋਟ ਕਰਾਈ ਆ ਪੈਸੇ ਦੇ ਕੇ। ਉਸ ਤੋਂ ਪਹਿਲਾਂ ਵੀ ਕੋਈ ਵੀਹਾਂ ਸਾਲਾਂ ਤੋਂ ਸਾਡੇ ਰਿਸ਼ਤੇਦਾਰਾਂ ਦੇ ਨਾਂ ਤੇ ਲੋਟ ਸੀ, ਉਹ ਬਾਹਰ ਚਲ ਗਿਆ ਕੈਨੇਡਾ। ਉਸ ਤੋਂ ਬਾਅਦ ਚ ਉਹਨਾਂ ਤੋਂ ਐਫੀਡੇਵਿਟ ਲੈ ਕੇ ਤੇ ਫਿਰ ਸਾਡੇ ਨਾਂ ਇਹ ਚੰਡੀਗੜ੍ਹ ਤੋਂ ਦਫ਼ਤਰ ਤੋਂ ਹੋਈ ਆ। ਉਦੋਂ ਤੋਂ ਲੈ ਕੇ ਸਾਡਾ ਇੱਥੇ ਕਬਜ਼ਾ ਆ। ਇੱਕ ਆਪਾਂ ਉਹ ਪਿੱਛੇ ਕਮਰਾ ਬਣਾਇਆ ਪੰਜ ਛੇ ਖਾਨੇ ਦਾ, ਉਦਣ ਤੋਂ ਹੀ ਨਿਸ਼ਾਨ ਸਾਹਿਬ ਝੂਲਦੇ ਆ ਸਿੰਘਾਂ ਦੇ। ਤਾਂ ਕੋਈ ਸਾਲ ਕੁ ਤੋਂ ਨੀਂਹ ਪੱਥਰ ਰੱਖਿਆ ਸੀ ਮਹਾਰਾਜ ਦੇ ਦਰਬਾਰ ਦਾ।
ਨਹੀਂ, ਉਹਦਾ ਰੱਖ ਤਿੰਨ ਸਾਲ ਪਹਿਲਾਂ ਤੋਂ
ਹਾਂਜੀ, ਤਿੰਨ ਸਾਲ ਪਹਿਲਾਂ ਤੋਂ ਉਹਦੀ ਵੀ ਸੇਵਾ ਚੱਲਦੀ ਆ।
ਬਾਥਰੂਮ ਬਣਿਆ।
ਇਹਦੇ ਵਿੱਚ ਆਹ ਫਰਦ ਆ ਸਾਡੇ ਕੋਲ, ਇਹ ਵੀ ਉਸੇ ਦਿਨ ਤੋਂ ਸਾਡੇ ਨਾਂ ਤੇ ਇੰਤਕਾਲ ਚੜਿਆ ਹੋਇਆ। ਇਹ ਜਿਹੜੀ ਇੱਕ ਜਨਾਨੀ ਆ ਇੱਥੇ, ਉਹ ਜਬਰੀ ਇਹਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੀ ਆ, ਬਿੰਦਰ ਲੇਟ ਚਮਨ ਲਾਲ। ਉਹਨਾਂ ਨੇ ਪਹਿਲਾਂ ਵੀ ਸਾਡੇ ਨਾਲ ਝਗੜਾ ਕੀਤਾ ਸੀਗਾ, ਅੱਜ ਤੋਂ ਕੋਈ ਦੋ ਸਾਲ ਪਹਿਲਾਂ। ਉਦੋਂ ਉਹਨਾਂ ਤੇ ਪਰਚਾ ਵੀ ਦਰਜ ਹੋਇਆ ਦੋ ਸੌ ਪਚਾਨਵੇਂ ਏ ਦਾ। ਉਹਨਾਂ ਨੇ ਸਿੰਘਾਂ ਦੇ ਇੱਥੇ ਬੇਅਦਬੀ ਕੀਤੀ, ਥਾਂ ਤੇ ਨਿਸ਼ਾਨ ਦੀ ਬੇਅਦਬੀ ਕੀਤੀ। ਪੁਲਿਸ ਦੇ ਨਾਲ ਰਲ ਕੇ ਉਹਨਾਂ ਨੇ ਤੇ ਸਾਡੇ ਤੇ ਵੀ ਪਰਚਾ ਚਾਰ ਸੌ ਛੱਤੀ ਦਾ ਕਰਾਇਆ, ਜਿਹੜਾ ਕਿ ਉਹ ਝੂਠਾ ਸਾਬਤ ਹੋਇਆ। ਉਹ ਮਾਨਯੋਗ ਹਾਈ ਕੋਰਟ ਨੇ ਚੰਡੀਗੜ੍ਹ ਤੋਂ S S P through S P Ajay Gandhi ਉਹ ਇੱਥੇ ਮੌਕਾ ਦੇਖਣ ਆਏ। ਮੌਕੇ ਤੇ ਦੇਖ ਕੇ ਤੇ ਉਹਨਾਂ ਨੇ ਫਿਰ ਸਾਡਾ ਜਿਹੜਾ ਪਰਚਾ ਉਹ ਕੈਂਸਲ ਕੀਤਾ। ਦੂਜਾ ਜਿਹੜਾ ਬਿੰਦਰ ਦੇ ਖਿਲਾਫ ਪਰਚਾ, ਉਹਦਾ ਚਲਾਨ ਅਦਾਲਤ ਦੇ ਵਿੱਚ ਪੇਸ਼ ਆ। ਉਹ ਸਾਨੂੰ ਝੂਠੀਆਂ ਦਰਖਾਸ਼ਾਂ ਦੇ ਦੇ ਕੇ, ਝੂਠੇ ਪਰਚੇ ਕਰਾ ਕਰਾ ਕੇ ਸਰਕਾਰ ਨੂੰ ਔਰ ਮਹਿਕਮੇ ਨੂੰ ਗੁੰਮਰਾਹ ਕਰਦੀ ਆ। ਆ ਹੁਣ ਪੰਜ ਸੱਤ ਦਿਨ ਹੋਏ ਆ, ਮੇਰਾ ਖਿਆਲ ਆ ਵੀ ਚਾਰ ਸੱਤ ਪੱਚੀ ਨੂੰ ਇਹ ਥਾਣੇ ਦੇ ਵਿੱਚ ਪੂਰੀ ਪਿੰਡ ਦੀ ਪੰਚਾਇਤ ਦੇ ਸਾਹਮਣੇ ਲਿਖਤ ਹੋਈ ਰਾਜੀਨਾਮਾ ਹੋਇਆ ਵੀ ਜੇ ਉਹ ਜਗ੍ਹਾ ਦੇ ਵਿੱਚ ਜਾਊਗੀ ਤੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਹ ਪੁਲਿਸ ਨੇ ਸਾਨੂੰ ਵਿਸ਼ਵਾਸ ਦਿਵਾਇਆ। ਉਹਨੇ ਚਾਰ ਦਿਨ ਨਹੀਂ ਲੰਘਣ ਦਿੱਤੇ। ਸਾਡੇ ਬੰਦੇ ਇੱਥੇ ਲੇਬਰ ਦੇ, ਮੈਂ ਉਹਨਾਂ ਨੂੰ ਰਾਖੀ ਵਾਸਤੇ ਸਲਾ ਕੇ ਗਿਆ, ਉਹਨਾਂ ਨੇ ਰਾਤ ਨੂੰ ਬੰਦੇ ਸੱਦ ਕੇ ਤੇ ਨੇ ਸੱਟਾਂ ਲਵਾਈਆਂ। ਤੜਕੇ ਪੰਜ ਵਜੇ ਉਹਨਾਂ ਨੇ ਨਾਲ ਬਿੰਦਰ ਆਈ, ਬਿੰਦਰ ਦਾ ਮੁੰਡਾ ਹੈਗਾ ਗਗਨਦੀਪ ਉਰਫ ਗੱਗੀ। ਆਹ ਬੰਦਾ ਮੇਰਾ ਜਿਹੜਾ ਇੱਥੇ ਮੇਨ, ਇਹਦੇ ਕੋਲ ਚਾਬੀ ਆ ਗੇਟ ਦੀ। ਇਹਦੀ ਆ ਲੱਤ ਦੇਖੋ, ਇਹਦੀ ਲੱਤ ਦੋ ਦਿਨ ਹਸਪਤਾਲ ਰੱਖਿਆ ਉੱਥੇ, ਇਹਦਾ ਇਲਾਜ ਕਰਾ ਕੇ ਤੇ ਹੁਣ ਲਿਆਂਦਾ। ਇਹਦਾ ਇਲਾਜ ਹੁਣ ਮਹਿੰਗੇ ਪੈਸਿਆਂ ਨਾਲ ਹੋਣਾ, ਹਸਪਤਾਲੋਂ ਨਹੀਂ ਹੋਣਾ ਕਿ ਪ੍ਰਾਈਵੇਟ ਹਸਪਤਾਲ ਤੋਂ ਇਹਦਾ ਇਲਾਜ ਕਰਾਵਾਂਗੇ। ਤੇ ਉਹ ਇਸੇ ਪਰਚੇ ਤੋਂ ਬਚਣ ਦੀ ਮਾਰੀ ਆਪਣੇ ਕੱਪੜੇ, ਆ ਜਿੰਨੀ ਸੰਗਤ ਖੜੀ ਆ ਪਿੱਛੇ, ਕੱਲੇ ਕੱਲੇ ਦਾ ਬਿਆਨ ਲੈ ਲਓ, ਉਹ ਗਲੀ ਦੇ ਵਿੱਚ ਜਾ ਕੇ ਉਹਨੇ ਆਪਣੇ ਕੱਪੜੇ ਆਪ ਪਾੜ ਕੇ ਜਾ ਕੇ ਉੱਥੇ ਕੋਈ ਦੋ ਤਿੰਨ ਵਜੇ ਚਾਰ ਵਜੇ ਦਾਖਲ ਹੋਈ ਆ। ਤੇ ਕੋਈ ਬਗੈਰ ਮਹਿਕਮੇ ਤੋਂ ਜਿਹੜਾ ਪੱਤਰਕਾਰ ਆ, ਜਿਹੜਾ ਕੋਈ ਤੁਰਿਆ ਫਿਰਦਾ, ਉਹ ਫੜ ਕੇ ਉਹਨੇ ਵੀਡੀਓ ਬਣਾ ਕੇ ਲਵਾਤੀ ਆ ਫੋਨਾਂ ਦੇ ਵਿੱਚ। ਉਹਦੀ ਵੀ ਪੱਤਰਕਾਰ ਦੀ ਵੀ ਗਲਤੀ ਆ, ਉਹਨੂੰ ਪਹਿਲਾਂ ਦੋਨਾਂ ਪਾਰਟੀਆਂ ਤੋਂ ਪ੍ਰੂਫ ਜਾਂ ਕੋਈ ਪੁੱਛਣਾ ਚਾਹੀਦਾ ਸੀ। ਸਾਡਾ ਕੋਈ ਵੀ ਪ੍ਰੂਫ ਝੂਠਾ ਹੋਵੇ, ਜਿੰਨੇ ਤੁਹਾਨੂੰ ਪ੍ਰੂਫ ਦਿੱਤੇ ਆ, ਸਾਡੇ ਫੋਨ ਨੰਬਰ ਉੱਤੇ ਲਿਖੇ ਆ, ਸਾਨੂੰ ਪੂਰੀ ਜਥੇਬੰਦੀ ਨੂੰ ਸੱਦ ਕੇ ਉਸੇ ਵੇਲੇ ਸਾਡੇ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ। ਚਾਰ ਦਿਨ ਹੋਏ ਆ, ਉਦੋਂ ਸਾਨੂੰ ਸੱਤਾਂ ਜਾਣਿਆਂ ਨੂੰ ਸੰਮਣ ਘਲਾਤੇ। ਡੀਐਸਪੀ ਆ ਹਜ਼ਾਰੇ, ਭੋਗਪੁਰ ਥਾਣੇ ਦਾ ਡੀਐਸਪੀ ਹਜ਼ਾਰੇ ਦਫ਼ਤਰ ਉਹਨਾਂ ਦਾ। ਅਸੀਂ ਉੱਥੇ ਗਏ, ਕਾਗਜ਼ ਕੋਈ ਵੀ ਨਹੀਂ ਉਹਨਾਂ ਕੋਲ। ਸਾਡੀ ਸਾਰੀ ਦਿਹਾੜੀ ਖੱਜਲ ਕਰਕੇ ਤਕਾਲਾ ਨੂੰ ਫੇਰ ਆ ਗਿਆ, ਕਹਿੰਦੇ ਜਾਓ ਜੀ ਆਪਣਾ ਕੰਮ ਕਰੋ। ਉਹ ਲੇਡੀ ਦੇ ਕੋਲ ਕੁਛ ਨਹੀਂਗਾ, ਉਹ ਗੁੰਮਰਾਹ ਕਰਦੀ ਕੋਰਟ ਨੂੰ ਵੀ, ਪੁਲਿਸ ਨੂੰ ਵੀ, ਤੇ ਸਾਨੂੰ ਖੱਜਲ ਖਰਾਬ ਕਰਦੀ ਆ। ਸਾਡੀ ਤੇ ਇੱਕ ਬੇਨਤੀ ਆ ਪ੍ਰਸ਼ਾਸਨ ਦੇ ਮੂਹਰੇ, ਪ੍ਰਸ਼ਾਸਨ ਦਾ ਕੰਮ ਬਹੁਤ ਢਿੱਲਾ ਆ। ਜਦੋਂ ਕੋਈ ਕਿਸੇ ਦੀ ਜਗ੍ਹਾ ਦੇ ਵਿੱਚ ਜਾ ਕੇ ਕੋਈ ਹਰਕਤ ਕਰਦਾ, ਉੱਤੇ ਕਾਰਵਾਈ ਕਰਨੀ ਬਣਦੀ ਆ। ਅੱਜ ਤੋਂ ਦੋ ਮਹੀਨੇ ਪਹਿਲਾਂ ਵੀ ਮੈਂ ਨੰਬਰੀ ਦਰਖਾਸਤ ਦਿੱਤੀ ਆ ਥਾਣੇ ਭੋਗਪੁਰ ਦੇ ਵਿੱਚ ਜਾ ਕੇ, ਮੇਰੇ ਕਮਰੇ ਦਾ ਜਿੰਦਾ ਤੋੜ ਕੇ ਦੋ ਗਾਡਰ ਚੱਕ ਕੇ ਲੈ ਗਈ ਉਹ, ਤੇ ਅੱਜ ਤਾਈਂ ਉਹਦਾ ਕੁਝ ਨਹੀਂ ਪਤਾ। ਤੇ ਆ ਤੀਜਾ ਚੌਥਾ ਹੱਲਾ ਉਹਨੇ ਫੇਰ ਕਰਤਾ। ਉਹ ਨਸ਼ੇ ਦਾ ਕਾਰੋਬਾਰ ਕਰਦੀ ਆ। ਉਹਨੇ ਪਹਿਲਾਂ ਆਪਣਾ ਜਿਹੜਾ ਪਹਿਲਾ ਘਰ ਵਾਲਾ ਸੀ ਉਹ ਮਾਰਿਆ, ਉਹਦਾ ਵੀ ਪਰਚਾ ਭੋਗਪੁਰ ਥਾਣੇ 'ਚ ਦਰਜ ਹੋਇਆ ਤੇ ਕਿਸੇ ਨੇ ਗਵਾਹੀ ਨਹੀਂ ਦਿੱਤੀ ਡਰਦਿਆਂ ਨੇ। ਉਹ ਇਸ ਕਰਕੇ ਉਹ ਉਹਦੇ ਨਾਲ ਜਿਹੜੇ ਗੁੰਡਾ ਅਨਸਰ ਆ, ਪੁਲਿਸ ਨੂੰ ਇਸ ਕਰਕੇ ਅਸੀਂ ਮਿਹਰਬਾਨੀ ਕਰਕੇ ਬੇਨਤੀ ਕਰਦੇ ਆ ਕਿ ਮੈਨੂੰ ਹੱਥ ਪਾ ਲਓ, ਜੇ ਸਾਡਾ ਪੈ ਗਿਆ ਤੇ ਫਿਰ ਤੁਸੀਂ ਕਹਿਣਾ ਵੀ ਨਿਹੰਗ ਸਿੰਘ ਜਿਹੜਾ ਇਹ ਵਾਧਾ ਕਰਦੇ ਆ। ਸਾਡੀ ਤੇ ਇਹੀ ਬੇਨਤੀ ਆ ਵੀ ਸਾਡੇ ਕੋਲੋਂ ਕੁਛ ਨਾ ਕਰਵਾਓ। ਜੇ ਅਸੀਂ ਗਲਤ ਆ ਤੇ ਸਾਨੂੰ ਕਾਨੂੰਨ ਦੇ ਹਵਾਲੇ ਕਰੋ, ਜੇ ਉਹ ਗਲਤ ਆ ਤਾਂ ਉਹਨੂੰ ਕਾਨੂੰਨ ਦੇ ਹਵਾਲੇ ਕਰੋ। ਇਹੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਮਿਸਲ ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ, ਦਾਸ ਮੁੱਖ ਸੇਵਾਦਾਰ ਬਾਬਾ ਗੁਰਦੇਵ ਸਿੰਘ ਜੀ ਦਸੂਹਾ ਵਾਲੇ ਤੇ ਸਾਡੀ ਸਮੁੱਚੀ ਇਸ ਨਗਰ ਦੇ ਬ੍ਰਾਹਮ ਰਿਸ਼ਤਾ ਦੇ ਪਤਵੰਤੇ ਸੱਜਣ, ਜਿਨ੍ਹਾਂ ਦੀ ਹਾਜ਼ਰੀ ਵਿੱਚ ਦਾਸ ਤਕਰੀਬਨ ਤਿੰਨ ਚਾਰ ਸਾਲ ਤੋਂ ਇੱਥੇ ਜਿਹੜੀ ਸੇਵਾ ਸੰਭਾਲੀ ਹੈ, ਗੁਰੂ ਦੇ ਨਿਸ਼ਾਨ ਝੂਲ ਰਹੇ ਨੇ। ਸੋ ਦਰਬਾਰ ਦੀ ਨੀਂਹ ਪੱਥਰ ਜਿਹੜਾ ਰੱਖਿਆ, ਬਾਥਰੂਮ ਦਾ ਇੱਧਰ ਕਾਰੋਬਾਰ ਚੱਲਣ ਡਿਆ, ਮੋਟਰ ਚੱਲਣ ਡਈ ਏ। ਸੋ ਇਹ ਬੀਬੀ ਜੀ ਨੇ ਦੱਸਿਆ ਸਾਡੇ ਸਿੰਘ ਸਾਹਿਬ ਨੇ ਕਿ ਉਹ ਬਿਲਕੁਲ ਇੱਥੇ ਨਜਾਇਜ਼ ਕਰਦੀ ਹੈ, ਉਹਦਾ ਕੋਈ ਮਤਲਬ ਨਹੀਂ। ਜਿਹੜਾ ਵੀ ਇੱਥੇ ਕੋਈ ਸਾਡਾ ਸੇਵਾਦਾਰ ਬੈਠਦਾ, ਜਿਹਨੂੰ ਅਸੀਂ ਬਿਠਾਉਂਦੇ ਹਾਂ, ਉਹਦੇ ਨਾਲ ਧੱਕਾ ਕਰਦੀ ਹੈ, ਉਹਨੂੰ ਨਜਾਇਜ਼ ਸੱਟਾਂ ਲਾਉਂਦੀ ਆ। ਦੇਖ ਸਕਦੇ ਹੋ ਕਿਵੇਂ ਸੱਟਾਂ ਲਾਈਆਂ, ਜਿਹੜਾ ਕਿ ਉਹਨੇ ਪਹਿਲੋਂ ਵੀ ਕਈ ਹਰਕਤਾਂ ਕੀਤੀਆਂ ਨੇ। ਸਾਡੀ ਗੈਰ ਹਾਜ਼ਰੀ ਦੇ ਵਿੱਚ ਇੱਥੋਂ ਗਾਡਰ ਚੋਰੀ ਕੀਤੇ, ਉਹਦੀ ਵੀ ਦਰਖਾਸਤ ਜਿਹੜੀ ਥਾਣੇ ਦੇ ਵਿੱਚ ਦਿੱਤੀ ਹੈਗੀ। ਸੋ ਉਹਦਾ ਤੇ ਇੱਥੇ ਕੋਈ ਮਤਲਬ ਨਹੀਂ, ਕਿਉਂਕਿ ਗੁਰੂ ਸਾਹਿਬ ਦੇ ਨਿਸ਼ਾਨ ਝੁੱਲ ਰਹੇ ਨੇ, ਕੋਈ ਉਹਦਾ ਕਿਸੇ ਕੱਲ ਦਾ ਕਬਜ਼ਾ ਨਹੀਂ। ਇਹਨਾਂ ਨੇ ਤਕਰੀਬਨ ਚਾਰ ਸਾਲ ਤੋਂ ਪਹਿਲੋਂ ਸਾਨੂੰ ਕਬਜ਼ਾ ਦਿੱਤਾ ਹੋਇਆ। ਪਹਿਲਾਂ ਵੀ ਵੀਹ ਪੱਚੀ ਸਾਲ ਤੋਂ ਇੱਥੋਂ ਤੁਸੀਂ ਪਿੰਡ ਸਾਰੇ ਤੋਂ ਵੈਰੀਫਾਈ ਕਰ ਸਕਦੇ ਹੋ ਕਿ ਇਹਨਾਂ ਦਾ ਹੀ ਕਬਜ਼ਾ ਸੀ, ਇਹਨਾਂ ਦੇ ਪਿੱਛੇ ਰਿਸ਼ਤੇਦਾਰਾਂ ਦਾ ਕਬਜ਼ਾ ਸੀ, ਇਹਨਾਂ ਦਾ ਹੀ। ਇਹਨਾਂ ਨੇ ਕਬਜ਼ੇ ਤੋਂ ਕਬਜ਼ਾ ਭਗਤ ਧੰਨਾ ਜੀ ਦਲ ਪੰਥ ਨੂੰ ਦੇ ਦਿੱਤਾ। ਸੋ ਇਹਨਾਂ ਦਾ ਨਿਸ਼ਾਨ ਜਿਹੜਾ ਝੂਲ ਰਿਹਾ। ਇੱਥੇ ਜਿਹੜੀ ਸੇਵਾ ਚੱਲ ਰਹੀ ਕਾਰ ਸੇਵਾ, ਉਹ ਤੁਸੀਂ ਮੇ ਪਿਛਲੀਆਂ ਵੀਡੀਓ ਵੀ ਕਢਾ ਕੇ ਵੇਖ ਸਕਦੇ ਹੋ। ਹਰ ਸਾਲ ਜਿਹੜੀ ਇੱਥੇ ਨਿਸ਼ਾਨ ਸਾਹਿਬ ਦੇ ਚੋਲੇ ਬਦਲੀ ਹੁੰਦੇ ਨੇ, ਪ੍ਰੋਗਰਾਮ ਵੀ ਹੁੰਦੇ ਨੇ। ਸੋ ਇੱਥੇ ਜਿਹੜਾ ਸਾਡਾ ਇਹ ਪਹਿਰੇਦਾਰ ਬੈਠਾ, ਸੇਵਾਦਾਰ ਬੈਠਾ, ਇਹਦੇ ਨਾਲ ਜੋ ਵਧੀਕੀ ਹੋਈ ਹੈ, ਉਹਨੂੰ ਸੱਟਾਂ ਲਾਈਆਂ ਗਈਆਂ ਨੇ। ਇੱਥੇ ਚੋਰੀ ਕਰਨ ਆਈ ਹੈ, ਨਿਸ਼ਾਨ ਸਾਹਿਬ ਦੀ ਬੇਅਦਬੀ ਕਰਨ ਵਾਸਤੇ ਜਿਹੜੇ ਇਹਨੇ ਲਿਆਂਦੇ ਨੇ ਅਨਸਰ, ਉਹ ਇੱਕ ਬਹੁਤ ਮੰਦਭਾਗੀ ਘਟਨਾ ਇਹਨੇ ਕੀਤੀ ਹੈ। ਤੇ ਜੋ ਇਹਨੇ ਆਪਣੇ ਹਰਕਤ ਕੀਤੀ ਹੈ, ਉਹ ਇਹਨੇ ਆਪ ਨਜਾਇਜ਼ ਕੀਤੀ ਹੈ। ਕੋਈ ਇਸ ਤਰ੍ਹਾਂ ਦੀ ਹਰਕਤ ਨਹੀਂ ਇੱਥੇ ਹੋਈ। ਸੋ ਉਹਦਾ ਤੇ ਕੋਈ ਇੱਥੇ ਮਤਲਬ ਨਹੀਂ ਬਣਦਾ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਬਣਦੀ ਕਾਰਵਾਈ ਉਹਦੇ ਖਿਲਾਫ ਕੀਤੀ ਜਾਵੇ ਤਾਂ ਕਿ ਸਾਨੂੰ ਜਿਹੜਾ ਇਨਸਾਫ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਹੈ ਕਿ ਬਾਬਾ ਜੀ ਨੇ ਗੁਰਮੀਤ ਸਿੰਘ, ਇਹਨਾਂ ਨੇ ਜਿਹੜੀ ਜਗ੍ਹਾ ਉਹ ਦਲ ਪੰਥ ਨੂੰ ਦਾਸ ਨੂੰ ਦਿੱਤੀ ਹੋਈ ਹੈ। ਸੋ ਇਹ ਜਗ੍ਹਾ ਜਿਹੜੀ ਹੈ ਉਹ ਦਲ ਪੰਥ ਦੀ ਹੈ, ਦਲ ਪੰਥ ਦੀ ਇੱਥੇ ਜਿਹੜੀ ਕਾਰ ਸੇਵਾ ਚੱਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਰਣਜੀਤ ਕੌਰ ਆ, ਮੈਂ ਬਰਾਮ ਸਿਸਟਰ ਦੀ ਰਹਿਣ ਵਾਲੀ ਆ। ਤੇ ਉਹ ਉਹਨੇ ਸਾਨੂੰ ਇਹ ਧਮਕੀਆਂ ਦਿੱਤੀਆਂ ਸੀ ਕਿ ਜੇ ਤੁਸੀਂ ਕੰਮ ਤੇ ਗਏ।
ਜੀ। ਕਿਹਨੇ ਧਮਕੀਆਂ ਦਿੱਤੀਆਂ? ਸਾਨੂੰ ਪੂਰਾ ਵਿਸਤਾਰ ਪੂਰਵਕ ਦੱਸੋ, ਕੀ ਮਸਲਾ ਕੀ ਹੈ ਤੁਹਾਡੇ ਪਿੰਡ ਦਾ?
ਬਿੰਦਰ ਬਿੰ- ਬਿੰਦਰ ਨੇ ਧਮਕੀਆਂ ਦਿੱਤੀਆਂ ਸੀ ਸਾਨੂੰ।
ਇਹ ਉਹਦੇ ਹਸਬੰਡ ਦਾ ਨਾਮ ਕੀ ਜੀ?
ਚਮਨ ਲਾਲ।
ਠੀਕ ਹੈ ਜੀ।
ਤੇ ਉਹਨੇ ਸਾਨੂੰ ਉਹਨਾਂ ਧਮਕੀਆਂ ਦਿੱਤੀਆਂ ਸੀ ਵੀ ਜੇ ਤੁਸੀਂ ਗਏ ਉੱਥੇ ਅਮ, ਕ- ਉੱਥੇ ਕੰਮ ਤੇ, ਤਾਂ ਤੁਹਾਨੂੰ ਅਸੀਂ ਥਾਣੇ ਪਹੁੰਚਾਵਾਂਗੇ।
ਕਿਹੜੇ ਕੰਮ ਤੇ, ਕਿੱਥੇ ਚੱਲ ਰਿਹਾ ਕੰਮ?
ਬਾਬਿਆਂ ਦੇ ਕੰਮ ਚੱਲ।
ਕਿਹੜੇ ਬਾਬਿਆਂ ਦੇ? ਸਾਨੂੰ ਨਾਮ ਪੂਰਾ ਦੱਸੋ, ਪੂਰਾ ਵਿਸਤਾਰ ਪੂਰਵਕ ਦੱਸੋ ਸਾਨੂੰ।
ਤੁਸੀਂ ਦੱਸ ਦਿਓ।
ਭਗਤ ਧੰਨਾ ਜੀ ਦਾ ਚੱਲਦਾ ਭਾਜੀ ਕੰਮ।
ਜੀ।
ਹਾਂਜੀ, ਤੇ ਉਹ ਹੈ ਨਾ ਗਲੀ 'ਚ ਵੀ ਭਾਜੀ ਸਾਨੂੰ ਬਹੁਤ ਪਰੇਸ਼ਾਨ ਕਰਦੀ ਆ। ਅਸੀਂ ਜਿੱਦਣ ਮਤਲਬ ਕਿ ਮੇਰੇ ਹਸਬੰਡ ਲੱਗੇ ਸੀਗੇ ਇੱਥੇ ਕੰਮ ਤੇ, ਉਹਨੇ ਭਾਜੀ ਮੈਨੂੰ ਸੁੱਤੀ ਪਈ ਨੂੰ ਪਹਿਲਾਂ ਫੋਨ ਕੀਤਾ।
ਜੀ।
ਹਾਂਜੀ, ਫੋਨ ਕੀਤਾ ਤੇ ਮੈਨੂੰ ਕਹਿੰਦੀ ਬੁੱਧੂ ਕਿੱਥੇ ਆ? ਮੈਂ ਕਿਹਾ ਆਂਟੀ ਪਤਾ ਨਹੀਂ, ਮੈਂ ਤਾਂ ਸੁੱਤੀ ਪਈ ਆ। ਤੇ ਕਹਿੰਦੀ ਵੀ ਸਾਡੇ ਉਧਰ ਥਾਂ 'ਚ ਕਹਿੰਦੀ ਕੰਮ ਤੇ ਲੱਗਾ। ਮੈਂ ਕਿਹਾ ਉਧਰ ਕਿੱਧਰ ਤੁਹਾਡਾ ਥਾਂ? ਤੇ ਕਹਿੰਦੀ ਜਿਹੜਾ ਮੇਰਾ ਆ ਉਧਰ ਥਾਂ। ਤੇ ਮੈਂ ਕਿਹਾ ਉਹ ਤੇ ਬਾਬਾ ਜੀ ਦਾ ਆ ਥਾਂ, ਤੇ ਤੁਸੀਂ ਕਿੱਦਾਂ ਕਹਿੰਦੇ ਆਪਣਾ ਆ? ਤੇ ਕਹਿੰਦੀ ਵੀ ਜਿਹੜਾ ਹੁਣ ਉੱਥੇ ਲੱਗਾ ਆ, ਕੋਈ ਵੀ ਹੋਵੇ ਸਾਡੇ ਵਿਹੜੇ ਦਾ, ਮਹੱਲੇ ਦਾ, ਕਹਿੰਦੀ ਮੈਂ ਪਰਚੇ ਦੇਣੇ ਸਾਰਿਆਂ ਤੇ। ਪਾੜੇ ਆ। ਅਸੀਂ ਆਪਣੇ ਇੱਕ ਸਾਡੇ ਸਾਹਮਣੇ ਸਹੁੰ ਚੱਕ ਲਵੇ, ਆਪਣੇ ਮੁੰਡੇ ਦੀ ਚੱਕ ਲਵੇ, ਅਸੀਂ ਵੀ ਆਪਣੇ ਬੱਚੇ ਦੀ ਸਹੁੰ ਚੱਕ ਲਾਂਗੇ ਕਿ ਹਾਂ ਇਹਨੇ ਆਪ ਪਾੜੇ ਆ। ਇਹ ਸਿਰੇ ਦੀ ਝੂਠੀ ਜਨਾਨੀ ਆ।
ਤਾਂ ਭਾਜੀ ਇਹ ਕਹਿਣਾ ਚਾਹੁੰਦੀ ਹਾਂ, ਮੇਰੇ ਘਰ ਵਾਲੇ ਤੇ ਸੱਟ ਲਾਈ ਆ ਇਹਨੇ।
ਭਾਜੀ ਮੇਰੇ ਘਰ ਵਾਲੇ ਨੂੰ ਵੀ ਕਹਿੰਦੀ ਆ।
ਤੇ ਭਾਜੀ ਪਤਾ ਕੀ ਗੱਲ ਹੈ, ਦੇਖੋ ਅਸੀਂ ਦਿਹਾੜੀਦਾਰ ਬੰਦੇ, ਉਹੀ ਕਮਾਉਣਾ ਤੇ ਉਹੀ ਖਾਣਾ। ਅਸੀਂ ਕਿਤੇ ਵੀ ਕੰਮ ਕਰਕੇ ਖਾ ਸਕਦੇ, ਪਰ ਅਸੀਂ ਨਹੀਂ, ਅਸੀਂ ਬਾਬਾ ਜੀ ਦੇ ਇੱਥੇ ਕੰਮ ਤੇ ਚਲੋ ਲੱਗੇ ਸੀ, ਦਿਹਾੜੀਦਾਰ ਬੰਦੇ ਆ ਤਾਂ। ਪਰ ਇਹ ਗੱਲ ਆ, ਇਹਨੇ ਜਾਣ ਬੁੱਝ ਕੇ ਹਮਲਾ ਕਰਾਇਆ ਆ। ਇਹਨੂੰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਮੇਰਾ ਥਾਂ ਹੈ ਨਹੀਂਗਾ, ਵੀ ਉਹ ਬਾਬਾ ਜੀ ਦਾ ਥਾਂ ਆ, ਇਹ ਜਾਣ ਬੁੱਝ ਕੇ ਇੱਥੇ ਆਪਣਾ ਕਬਜ਼ਾ ਕਰਦੀ ਪਈ ਆ। ਪਰ ਜੋ ਸੱਚਾਈ ਉਹ ਸੱਚਾਈ ਆ। ਸਾਰੇ ਇੱਕ ਦਿਨ ਕਹਿੰਦੇ ਝੂਠ ਸੌ ਦਿਨ ਦਾ, ਸੱਚ ਇੱਕ ਦਿਨ ਦਾ ਆਈ ਜਾਂਦਾ।
ਹੁਣ ਨਾ ਸਾਡੇ ਇਹਨਾਂ ਦਾ ਨਾਂ ਜ਼ਰੂਰ ਲਿਖਾਉਣਾ, ਸਾਡੇ ਮੁੰਡਿਆਂ ਦਾ ਨਾਂ ਦੋਵਾਂ ਦਾ ਲਿਖਾਉਣਾ ਇਹਨੇ। ਪਹਿਲਾਂ ਤਾਂ ਸ਼ੁਰੂ ਤੋਂ ਹੀ ਸਾਡੇ ਨਾਲ ਇਹਦਾ ਬੈਰ ਰਿਹਾ, ਸ਼ੁਰੂ ਤੋਂ ਹੀ ਸਾਡੇ ਨਾਂ ਲਿਖਾਉਂਦੀ ਰਹੀ ਮੁੰਡਿਆਂ ਦਾ ਰਹੇ।
ਗੱਲ ਪਾਣੀ।
ਇਹ ਮੇਰੇ ਕੋਲ ਆਏ ਸੀ ਬਿੰਦਰ ਪਹਿਲਾਂ ਹੀ।
ਅੱਛਾ ਜੀ।
ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਾਗਜ਼ ਲੈ ਆਓ ਜੋ ਕੁਛ ਹੈਗਾ ਤੁਹਾਡੇ ਕੋਲ ਹਨਾ, ਦਿਖਾ ਦਿਓ ਮੈਨੂੰ।
ਅੱਛਾ ਜੀ।
ਇਹ ਮੈਨੂੰ ਕਹਿੰਦੀ ਵੀ ਮੇਰੇ ਕੋਲ ਸਟੇ ਆ। ਮੈਂ ਕਿਹਾ ਸਟੇ ਤੇਰਾ ਵੀ ਦੇਖ ਲੈਂਦੇ, ਤੂੰ ਆ। ਮੁੜ ਕੇ ਆਈ ਨਹੀਂ ਤੇ ਦੂਜੀ ਪਾਰਟੀ ਮੇਰੇ ਕੋਲ ਆਈ ਹੈ ਹਨਾ।
ਅੱਛਾ ਜੀ।
ਉਹਨੇ ਮੈਨੂੰ ਕਾਗਜ਼ ਪੱਤਰ ਸਾਰੇ ਦਿਖਾ ਦਿੱਤੇ ਆ।
ਜੀ।
ਉਹਨਾਂ ਦੇ ਨਾਂ ਜਗ੍ਹਾ ਆ, ਉਹਨੇ ਬਗਲਾ ਕੀਤਾ ਹੈ ਹਨਾ।
ਜੀ।
ਫਿਰ ਥਾਣੇ ਵੀ ਇਹ ਮੁੜ ਕੇ ਇਹਨੇ ਥਾਣੇ ਦਰਖਾਸਤ ਦਿੱਤੀ।
ਜੀ।
ਮੁੜ ਕੇ ਥਾਣੇ ਗਏ ਤਾਂ ਉੱਥੇ ਥਾਣੇ ਵੀ ਇਹੀ ਗੱਲਾਂ ਹੋਈਆਂ ਵੀ ਉਹਦੀ ਵੀ ਥਾਣੇ ਵਾਲੇ ਨੇ ਕਿਹਾ ਵੀ ਤੁਸੀਂ ਕਾਗਜ਼ ਪੱਤਰ ਦਿਖਾ ਲਓ।
ਜੀ।
ਬਿੰਦਰ ਕੋਲ ਤਾਂ ਕਾਗਜ਼ ਪੱਤਰ ਕੋਈ ਹੈ ਨਹੀਂ ਸੀਗਾ ਹਨਾ।
ਜੀ।
ਇੱਥੇ ਇਹੀ ਗੱਲ ਹੋਈ। ਹੁਣ ਇਹਨਾਂ ਦਾ ਕਬਜ਼ਾ ਆ, ਉਹ ਇਹ ਮੋਹਤਬਰ ਆ। ਮੇਰੇ ਤੋਂ ਪਹਿਲਾਂ ਕੋਈ ਗੱਲ ਹੋਈ ਹੋਊਗੀ ਤਾਂ ਪੰਚਾਇਤਾਂ 'ਚ ਮੈਨੂੰ ਕੋਈ ਪਤਾ ਨਹੀਂ ਇੰਨੀ।